ਬੀਤੀ ਰਾਤ ਬਰੇਟਾ ਬੁਢਲਾਡਾ ਮੁੱਖ ਮਾਰਗ ਤੇ ਸਥਿਤ ਪਿੰਡ ਦਾਤੇਵਾਸ ਵਿਖੇ ਤੇਜ਼ ਰਫ਼ਤਾਰ ਕਾਰ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰਨ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਫੁੱਲੂਵਾਲਾ ਡੋਡ ਦੇ ਸਰਪੰਚ ਮਨਿੰਦਰ ਸਿੰਘ ਨੇ ਦੱਸਿਆ ਕਿ ਹਰਦੀਪ ਸਿੰਘ ਪੁੱਤਰ ਹਰਪਾਲ ਸਿੰਘ, ਜੋ ਕਿ ਦਾਤੇਵਾਸ ਵਿਖੇ ਆਪਣੇ ਰਿਸ਼ਤੇਦਾਰ ਦੀ ਉਡੀਕ ਕਰ ਰਿਹਾ ਸੀ, ਤਾਂ ਅਚਾਨਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਬੁਢਲਾਡਾ ਲਿਆਂਦਾ ਗਿਆ। ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਵੱਡੇ ਹਸਪਤਾਲ 'ਚ ਰੈਫਰ ਕਰ ਦਿੱਤਾ, ਜਿਸ ਦੀ ਰਸਤੇ ਵਿੱਚ ਹੀ ਮੌਤ ਹੋ ਗਈ। ਤੜਕਸਾਰ ਪਿੰਡ ਵਾਲਿਆਂ ਵੱਲੋਂ ਕਾਰ ਸਵਾਰ ਵਿਅਕਤੀਆਂ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਥਾਣਾ ਸਦਰ ਦੇ ਬਾਹਰ ਧਰਨੇ ਦੇ ਕੇ ਪੁਲਿਸ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਥਾਣਾ ਸਦਰ ਦੇ ਸਹਾਇਕ ਥਾਣੇਦਾਰ ਅਮਰੀਕ ਸਿੰਘ ਨੇ ਦੱਸਿਆ ਕਿ ਮ੍ਰਿਤਕ ਹਰਦੀਪ ਸਿੰਘ ਦੇ ਪਿਤਾ ਹਰਪਾਲ ਸਿੰਘ ਦੇ ਬਿਆਨ ਤੇ ਅਣਪਛਾਤੇ ਕਾਰ ਚਾਲਕ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਥਾਣਾ ਸਦਰ ਐਸਐਚਓ ਮੁਰਦਾਬਾਦ! ਦੋਸ਼ੀਆਂ ਦੇ ਬੰਦੀ ਕਾਰਵਾਈ ਕਰੋ! ਥਾਣਾ ਮੁੱਖ ਅਫਸਰ ਮੁਰਦਾਬਾਦ! ਥਾਣਾ ਮੁੱਖ ਅਫਸਰ ਮੁਰਦਾਬਾਦ! ਥਾਣਾ ਸਦਰ ਐਸਐਚਓ ਮੁਰਦਾਬਾਦ!
ਕੱਲ ਦੀ ਘਟਨਾ ਕੱਲ ਸ਼ਾਮ 4 ਵਜੇ ਦੀ ਹੈ ਜੀ। ਸਾਡੇ ਪਿੰਡੋਂ ਮੁੰਡਾ ਹਰਦੀਪ ਸਿੰਘ ਜੀ, ਪੁੱਤਰ ਹਰਪਾਲ ਸਿੰਘ, ਜੋ ਕਿ ਆਪਦੇ ਫਾਦਰ ਨੂੰ ਬੱਸ ਸਟੈਂਡ ਦਾਤੇਵਾਸ ਤੋਂ ਸਕੂਲ ਕੋਲੋਂ ਲੈਣ ਗਿਆ ਸੀ ਜੀ। ਉਹ ਬਿਲਕੁਲ ਡਿਵਾਈਡਰ ਦੇ ਨਾਲ, ਬੱਸ ਸਟੈਂਡ ਦੀ ਕੰਧ ਦੇ ਨਾਲ ਖੜਾ ਸੀ, ਸਕੂਲ ਦੀ ਕੰਧ ਦੇ ਨਾਲ। ਉਦੋਂ ਬਾਅਦ ਕੀ ਹੋਇਆ ਜੀ, i20 ਗੱਡੀ ਹੈ ਜੀ, ਹਰਿਆਣਾ ਨੰਬਰ ਹੈ, ਫੁੱਲ ਸਪੀਡ ਤੇ ਜਿਸ ਨੂੰ ਦਰੀਆਪੁਰ ਦਾ ਮੁੰਡਾ ਚਲਾ ਰਿਹਾ ਸੀਗਾ ਜੀ। ਇੰਨੀ ਸਪੀਡ ਨਾਲ ਗੱਡੀ ਆਈ ਤੇ ਜਸਮੀਤ ਗਵਾਹ ਵੀ ਨੇ ਵੀ ਗੱਡੀ ਨੇ ਉਹ ਇੱਕੋ ਦਮ ਹੀ ਚਪੇਟ 'ਚ ਲੈ ਲਿਆ ਜੀ। ਉਹਦੇ ਮਤਲਬ ਕਿ ਉੱਥੇ ਜੋ ਐਂਗਲਾਂ ਵਗੈਰਾ ਲੱਗੀਆਂ ਹੋਈਆਂ ਸੀ ਜਾਂ ਕੰਧ ਦੀ, ਉਹਦੇ ਵਿੱਚ ਲੈ ਕੇ ਉਹਦੇ ਬਾਡੀ ਤਹਿਸ ਨਹਿਸ ਕਰਤੀ, ਲੱਤਾਂ ਵਗੈਰਾ ਤੋੜਤੀਆਂ ਜੀ, ਬਾਹਾਂ ਵਗੈਰਾ ਤੋੜਤੀਆਂ, ਜਿਸ ਨੂੰ ਜ਼ਿਆਦਾ ਗੰਭੀਰ ਰੂਪ 'ਚ ਸੱਟਾਂ ਲੱਗੀਆਂ, ਜਿਸ ਨੂੰ ਦੇਖਦੇ ਅਸੀਂ ਬੁਢਲਾਡਾ ਰੈਫਰ ਕੀਤਾ ਸੀ ਸਰਕਾਰੀ ਹਸਪੀਟਲ। ਉਦੋਂ ਬਾਅਦ ਸਰਕਾਰੀ ਹਸਪੀਟਲ ਬੁਢਲਾਡਾ ਨੇ ਇਹਨੂੰ ਰੈਫਰ ਕੀਤਾ ਜੀ ਰਜਿੰਦਰਾ ਹਸਪੀਟਲ ਆਪਣਾ ਪਟਿਆਲਾ ਜੀ। ਉਸ ਤੋਂ ਬਾਅਦ ਜ਼ਿਆਦਾ ਸੱਟਾਂ ਹੋਣ ਦੇ ਕਾਰਨ, ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ, ਸਰੀਰ ਦੀ ਟੁੱਟ ਭੱਜ ਨਾ ਝੱਲਦਾ ਹੋਇਆ, ਤਾਂ ਉਹ ਆਉਂਦੇ ਸਮੇਂ ਭੀਖੀ ਕੋਲੇ ਰਸਤੇ ਵਿੱਚ ਹੀ ਦਮ ਤੋੜਤਾ, ਜਿਸ ਕਾਰਨ ਕੱਲ ਅਸੀਂ ਮੌਕੇ ਤੋਂ ਇੱਕ ਦੋਸ਼ੀ ਪਿੰਡ ਵਾਲਿਆਂ ਨੇ ਕਾਬੂ ਕਰ ਲਿਆ ਸੀਗਾ ਜੀ, ਜਿਸ ਦੀ ਕਿ ਸ਼ਰਾਬ ਵਗੈਰਾ ਪੀਤੀ ਹੋਈ ਸੀ, ਜ਼ਿਆਦਾ ਨਸ਼ੇ ਦੀ ਹਾਲਤ 'ਚ ਸੀ। ਉਸ ਨੂੰ ਫੜ ਕੇ ਥਾਣਾ ਸਦਰ ਬੁਢਲਾਡਾ ਵਿਖੇ ਲਿਆਇਆ ਗਿਆ, ਮੁਲਾਜ਼ਮਾਂ ਦੇ ਹਵਾਲੇ ਕੀਤਾ ਗਿਆ। ਹਵਾਲੇ ਕਰਨ ਦੇ ਬਾਵਜੂਦ ਜਿੱਥੇ ਅੱਜ ਮੇਨ ਇਹ ਜਿਹੜਾ ਸਾਨੂੰ ਤਾਂ ਧਰਨਾ ਦੇਣਾ ਪੈ ਰਿਹਾ, ਸਾਨੂੰ ਕਹਿੰਦੇ ਵੀ ਕੱਲ ਇਹਦਾ ਮੁਲਾਹਜ਼ਾ ਕਰਾ ਨਹੀਂ ਤੁਰਤ। ਅਸੀਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਕਰਾ ਦਿਓ। ਅਸੀਂ ਆਪਦੇ ਮਰੀਜ਼ 'ਚ ਉਲਝ ਗਏ, ਸਾਰੇ ਪਿੰਡ ਵਾਲੇ ਜਿੰਨੇ ਤਕਰੀਬਨ ਪਤਾ ਲੱਗ ਗਿਆ, ਸਾਡਾ ਪਿੰਡ ਜਾਈ ਗਿਆ ਜੀ। ਜਿਹੜਾ ਰੌਲਾ ਹੈਗਾ ਜੀ, ਮੁਲਾਹਜ਼ਾ ਕੱਲ ਮੁਲਾਜ਼ਮ ਦਾ ਨਹੀਂ ਕਿ ਉਹਦਾ ਮੁਲਜ਼ਮ ਦਾ ਨਹੀਂ ਕਰਾਇਆ ਗਿਆ। ਜਿਹੜਾ ਮੁਲਾਹਜ਼ਾ ਹੋਣਾ ਸੀ ਉਹ ਕੱਲ ਨਹੀਂ ਕਰਾਇਆ ਗਿਆ ਜੀ। ਅੱਜ ਸਾਡੇ ਆਉਣ ਦੇ ਤੋਂ ਆਏ ਧਰਨਾ ਲੱਗਣ ਤੋਂ ਬਾਅਦ ਮੁਲਾਹਜ਼ਾ ਉਹ ਕਰਿਆ ਗਿਆ ਜੀ, ਉਹਦਾ ਕਰਾਇਆ ਗਿਆ। ਫਿਰ ਵੀ ਅਣਗੌਲਿਆ ਸਮਝਿਆ ਗਿਆ ਜੀ ਕੋਈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ, ਵੱਡੇ ਅਫਸਰਾਂ ਨੂੰ ਜੀ, ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਵੀ ਇਹਨਾਂ ਨੂੰ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਇਹਦੇ ਬੱਚੇ ਛੋਟੇ ਨੇ ਜੀ, ਤੇ ਨਾ ਹੀ ਕੋਈ ਕਸੂਰ ਤੇ ਇਹਦਾ ਕਸੂਰ ਗੱਡੀ ਵਾਲਾ ਜਿਸਨੇ ਓਵਰ ਨਸ਼ਾ ਕੀਤਾ, ਓਵਰਲੋਡ ਡੋਜ਼ ਨਸ਼ਾ ਕਰਕੇ ਜੀ ਇਹਦੇ ਮਤਲਬ ਕਿ ਜ਼ਿੰਦਗੀ ਤਬਾਹ ਕਰਤੀ ਜੀ, ਕਈ ਘਰਾਂ ਦੇ ਤਬਾਹ ਕਰਤੇ ਨੇ। ਤੇ ਹੁਣ ਅਸੀਂ ਇਸੇ ਕਾਰਨ ਇਕੱਠੇ ਹੋਏ ਹਾਂ ਜੀ, ਸਾਰਾ ਸਾਡਾ ਪਿੰਡ ਇਕੱਠਾ ਹੋ ਰਿਹਾ, ਤੁਸੀਂ ਦੇਖ ਸਕਦੇ ਹੋ, ਤੇ ਰਿਸ਼ਤੇਦਾਰ ਇਕੱਠੇ ਹੋਏ ਨੇ ਜੀ।
ਮੁਲਾਜ਼ਮਾਂ ਤੇ ਜਿਹੜੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਉਹਨਾਂ ਨੇ ਉਹ ਜੋ ਮੁਜਰਮ ਨੂੰ ਛੁਪਾਓ ਕਰਨ ਦੀ ਕੋਸ਼ਿਸ਼ ਕੀਤੀ ਜੀ, ਬਚਾਉਣ ਦੀ ਕੋਸ਼ਿਸ਼ ਕੀਤੀ ਜੀ। ਹਾਂਜੀ।
ਮਸਲਾ ਕੱਲ੍ਹ ਜਿਹੜਾ ਮੁੰਡਾ ਡੈਥ ਹੋਈ ਹੈ, ਇਹ ਆਦੇ ਪਿਤਾ ਨੂੰ ਲੈਣ ਆਇਆ ਸੀਗਾ। ਕਰੀਬ 4:30, 3:45 ਦਾ ਟਾਈਮ ਸੀਗਾ। ਇੱਕ ਉਧਰੋਂ ਬਰੇਟਾ ਸਾਈਡ ਕੋਈ ਕਾਰ ਆ ਰਹੀ ਸੀਗੀ ਕੋਈ ਤੇਜ਼ ਤੇ ਰਫਤਾਰ ਨਾਲ। ਇਹ ਮੁੰਡਾ ਕੋਈ ਹਰਦੀਪ ਸਿੰਘ ਅੱਡੇ ਤੇ ਆਦੀ ਵੇਟ ਕਰ ਰਿਹਾ ਸੀਗਾ। ਆ ਕੇ ਗੱਡੀ ਬੜੀ ਸਪੀਡ ਨਾਲ ਆ ਕੇ ਵੱਜ ਗਈ। ਉਸ ਮੌਕੇ ਤੇ ਕਾਫੀ ਉੱਥੇ ਇੰਜਰਡ ਹੋ ਗਿਆ ਸੀਗਾ। ਇੰਜਰਡ ਤੋਂ ਬਾਅਦ ਉਹਨੂੰ ਇੱਥੇ ਸਰਕਾਰੀ ਹਸਪਤਾਲ ਲਿਆਂਦਾ ਸੀਗਾ, ਦਾਖਲ ਕਰਾਤਾ ਪਰਿਵਾਰ ਦੇ ਵਾਰਸਾਂ ਨੇ। ਉਸ ਤੋਂ ਬਾਅਦ ਉਹ ਅੱਗੇ ਰੈਫਰ ਕਰਤਾ।
ਪਰਿਵਾਰ ਵੱਲੋਂ ਕੀ ਬਿਆਨ ਦਿੱਤੇ ਗਏ ਕੋਈ?
ਵਾਹ, ਬਸ ਉਹਦੇ ਫਾਦਰ ਤੇ ਬਿਆਨ ਲਿਖ ਰਹੇ ਐ ਕਰਕੇ ਅਸੀਂ, ਮੇਰਾ ਲੜਕਾ ਮੈਨੂੰ ਦਾਤੇ ਪਾਸ ਆਇਆ ਸੀਗਾ, ਮੈਨੂੰ ਲੈਣ ਆ ਰਿਹਾ ਸੀਗਾ, ਬਸ ਉਹ ਲੈਣ ਦੇ ਐਕਸੀਡੈਂਟ ਹੋ ਗਿਆ ਤੇ ਗੱਡੀ ਨਾਲ, ਤੇ ਉੱਥੋਂ ਮੌਕੇ ਸਾਰੇ ਪਰਿਵਾਰ ਦੇ ਕਹਿੰਦੇ ਵੀ ਅਸੀਂ ਲਿਜਾ ਕੇ ਉਹਨੂੰ ਹਸਪਤਾਲ ਦਾਖਲ ਕਰਾਤਾ, ਉੱਥੋਂ ਅੱਗੇ ਰੈਫਰ ਕਰਤਾ। ਜਾਂਦਿਆਂ ਰਸਤੇ 'ਚ ਇਹਨਾਂ ਦੀ ਮ੍ਰਿਤਕ ਹਰਦੀਪ ਸਿੰਘ ਦੀ ਡੈਥ ਹੋ ਗਈ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਬਸ ਪੁਲਿਸ ਇੱਕ ਪਰਚਾ ਦਰਜ ਹੋ ਗਿਆ, ਕਾਰਵਾਈ ਕੀਤੀ ਜਾ ਰਹੀ ਹੈ। ਹਰਪਾਲ ਸਿੰਘ ਦੇ ਇਹਦੇ ਫਾਦਰ ਦੇ ਬਿਆਨ ਤੇ ਹਰਪਾਲ ਸਿੰਘ ਦੇ ਤੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਜੋ ਵੀ ਕਾਰਵਾਈ ਹੁਕਮ ਕਾਰਵਾਈ ਕੀਤੀ ਜਾਵੇ।